ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 19 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 19 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਹੜੇ ਪੰਜਾਬੀ ਨੂੰ ਅਮਰੀਕਾ ਦੇ ਕੈਲੀਫੋਰਨੀਆ ਦੇ ਗੋਲਟ ਸਿਟੀ ਦੇ ਮੇਅਰ ਚੁਣਿਆ ਗਿਆ? ਹਾਂਜੀ, ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਇੱਕ ਗੋਲਟ ਸਿਟੀ ਆ ਤੇ ਇਸ ਦੇ ਮੇਅਰ ਚੁਣਿਆ ਗਿਆ ਪ੍ਰਗਟ ਸਿੰਘ ਸੰਧੂ ਨੂੰ। Option number A is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਪ੍ਰਗਟ ਸਿੰਘ ਸੰਧੂ, ਇਹ ਲਗਾਤਾਰ ਦੂਜੀ ਵਾਰ ਅਮਰੀਕਾ ਦੇ ਕੈਲੀਫੋਰਨੀਆ ਦੇ ਗੋਲਟ ਸਿਟੀ ਦੇ ਮੇਅਰ ਬਣੇ ਆ। ਪਹਿਲੀ ਵਾਰ ਦਸੰਬਰ 2019 ਦੇ ਵਿੱਚ ਇਹਨਾਂ ਨੂੰ ਚੁਣਿਆ ਗਿਆ ਸੀ ਤੇ ਹੁਣ ਦੂਸਰੀ ਵਾਰ ਫਿਰ ਤੋਂ ਇਹੀ ਮੇਅਰ ਬਣੇ ਨੇ ਗੋਲਟ ਦੇ। ਤੇ ਪ੍ਰਗਟ ਸਿੰਘ ਸੰਧੂ ਮੂਲ ਰੂਪ ਵਿੱਚ ਜਲੰਧਰ ਦੇ ਪਿੰਡ ਲਾਂਬੜਾ ਦੇ ਪਿੰਡ ਬਸੇਰਪੁਰ ਦੇ ਰਹਿਣ ਵਾਲੇ ਆ ਅਤੇ ਲੰਬੇ ਸਮੇਂ ਤੋਂ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਰਹਿ ਰਹੇ ਆ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ITF ਵਿਸ਼ਵ ਚੈਂਪੀਅਨ ਅਵਾਰਡ 2023 ਪ੍ਰਾਪਤ ਕੀਤਾ ਹੈ ਜਾਂ ਜਿੱਤਿਆ ਹੈ? ITF ਵਿਸ਼ਵ ਚੈਂਪੀਅਨ ਅਵਾਰਡ 2023 ਜਿੱਤਿਆ ਵਾ ਨੋਵਾਕ ਯੋਕੋਵਿਚ ਅਤੇ ਅਰੀਨਾ ਸਬਲੈਂਕਾ ਨੇ। Option C is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਨੋਵਾਕ ਯੋਕੋਵਿਚ ਅਤੇ ਅਰੀਨਾ ਸਬਲੈਂਕਾ। ਨੈਕਸਟ ਕੁਐਸਚਨ ਕਰਨ ਤੋਂ ਪਹਿਲਾਂ ਆਪਾਂ ਜੋ ਇੰਪੋਰਟੈਂਟ ਅਵਾਰਡ ਆ, ਉਹਨਾਂ ਬਾਰੇ ਡਿਸਕਸ ਕਰ ਲੈਂਦੇ ਆ। ਜਾਵੇਦ ਅਖਤਰ ਨੂੰ ਅਜੰਤਾ ਐਲੋਰਾ ਫਿਲਮ ਫੈਸਟੀਵਲ ਵਿੱਚ ਪਦਮ ਪਾਣੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਪੁਸ਼ਪਾ ਭਾਰਤੀ ਨੂੰ 33ਵੇਂ ਵਿਆਸ ਸਨਮਾਨ 2023 ਲਈ ਚੁਣਿਆ ਗਿਆ। ਅਬਦੁੱਲਾਹੀ ਮੀਰ ਨੇ ਵਿਸਥਾਪਿਤ ਬੱਚਿਆਂ ਨੂੰ ਸਿੱਖਿਆ ਦੇਣ ਲਈ ਸੰਯੁਕਤ ਰਾਸ਼ਟਰ ਨੈਲਸਨ ਪੁਰਸਕਾਰ ਜਿੱਤਿਆ। ਸਫੀਨਾ ਹੁਸੈਨ ਨੇ ਸਿੱਖਿਆ ਲਈ ਵਾਈਸ ਅਵਾਰਡ ਪ੍ਰਾਪਤ ਕੀਤਾ। ਨੈਕਸਟ ਕੁਐਸਚਨ, ਇੱਕ ਤਾਜ਼ਾ ਰਿਪੋਰਟ ਦੇ ਅਕੋਰਡਿੰਗ 2028 ਤੱਕ ਕਿਹੜੇ ਦੇਸ਼ ਦਾ ਈ ਪਰਚੂਨ ਬਾਜ਼ਾਰ 160 ਬਿਲੀਅਨ ਡਾਲਰ ਨੂੰ ਪਾਰ ਕਰ ਜਾਵੇਗਾ? ਹਾਂਜੀ, 2028 ਤੱਕ ਸਾਡੇ ਦੇਸ਼ ਭਾਰਤ ਦਾ ਈ ਪਰਚੂਨ ਬਾਜ਼ਾਰ 160 ਬਿਲੀਅਨ ਡਾਲਰ ਨੂੰ ਪਾਰ ਕਰ ਜਾਵੇਗਾ। Option B is the right answer. ਹੁਣ ਭਾਰਤ ਦੀ ਗੱਲ ਹੋਈ ਆ, ਯਾਨੀ ਕਿ ਇੰਡੀਆ ਦੀ ਗੱਲ ਹੋਈ ਆ, ਤਾਂ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਜੀ, ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ। ਮਲੇਸ਼ੀਆ ਭਾਰਤੀ ਨਾਗਰਿਕਾਂ ਲਈ ਈ ਵੀਜ਼ਾ ਮੁਕਤ ਦਾਖਲੇ ਦੀ ਆਗਿਆ ਦੇਵੇਗਾ। ਭਾਰਤ ਸੋਸ਼ਲ ਮੀਡੀਆ ਲਈ ਸਖਤ ਉਮਰ ਤਸਦੀਕ ਦੀ ਯੋਜਨਾ ਬਣਾ ਰਿਹਾ।
ਭਾਰਤ ਨੇ 2023-24 ਵਿੱਚ ਰਿਕਾਰਡਡ 41,010 ਪੇਟੈਂਟ ਬਣਾਏ ਆ। ਭਾਰਤ ਨੂੰ ਲਗਾਤਾਰ ਤੀਜੀ ਵਾਰ AIBD ਦਾ ਪ੍ਰਧਾਨ ਚੁਣਿਆ ਗਿਆ। ਭਾਰਤ ICC ਦੇ ਤਿੰਨੋਂ ਫਾਰਮੈਟਾਂ ਵਿੱਚ ਨੰਬਰ 1 ਟੀਮ ਬਣਿਆ ਤੇ ਜਨਸੰਖਿਆ ਦੇ ਪੱਖੋਂ ਭਾਰਤ ਪਹਿਲੇ ਨੰਬਰ ਤੇ ਆ ਪੂਰੀ ਦੁਨੀਆ ਦੇ ਵਿੱਚ, ਖੇਤਰਫਲ ਦੇ ਪੱਖੋਂ 7ਵੇਂ ਨੰਬਰ ਤੇ ਆ, ਦੁੱਧ ਉਤਪਾਦਨ ਅਤੇ ਦਾਲਾਂ ਦੇ ਉਤਪਾਦਨ ਦੇ ਵਿੱਚ ਪਹਿਲੇ ਨੰਬਰ ਤੇ ਆ, ਅਰਥ ਵਿਵਸਥਾ ਦੇ ਮਾਮਲੇ ਦੇ ਵਿੱਚ 5ਵੇਂ ਨੰਬਰ ਤੇ ਆ। ਇਸ ਤੋਂ ਇਲਾਵਾ ਭਾਰਤ ਨਾਲ 7 ਦੇਸ਼ਾਂ ਦੀ ਹੱਦ ਲੱਗਦੀ ਆ, ਉਹ ਹੈ ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਚੀਨ, ਬਰਮਾ, ਬੰਗਲਾਦੇਸ਼, ਭੂਟਾਨ। ਤੇ ਭਾਰਤ ਦੇ ਮੱਧ ਵਿੱਚੋਂ ਲੰਘਦੀ ਹੈ ਜੀ ਕਰਕ ਰੇਖਾ। ਭਾਰਤ ਦਾ ਖੇਤਰਫਲ ਆ 32,87,263 ਕਿਲੋਮੀਟਰ ਸਕੁਅਰ। ਤੇ ਭਾਰਤ ਦਾ ਰਾਸ਼ਟਰੀ ਪੰਛੀ ਆ ਮੋਰ, ਰਾਸ਼ਟਰੀ ਜਾਨਵਰ ਆ ਬਾਘ, ਰਾਸ਼ਟਰੀ ਫੁੱਲ ਆ ਕਮਲ, ਰਾਸ਼ਟਰੀ ਦਰਖਤ ਆ ਬਰਗਦ, ਰਾਸ਼ਟਰੀ ਨਦੀ ਆ ਗੰਗਾ, ਰਾਸ਼ਟਰੀ ਫਲ ਆ ਅੰਬ, ਰਾਸ਼ਟਰੀ ਸਬਜ਼ੀ ਆ ਪੇਠਾ, ਰਾਸ਼ਟਰੀ ਗਾਨ ਆ ਜਨ ਗਣ ਮਨ, ਰਾਸ਼ਟਰੀ ਗੀਤ ਆ ਬੰਦੇ ਮਾਤਰਮ, ਰਾਸ਼ਟਰੀ ਖੇਡ ਆ ਹਾਕੀ, ਰਾਸ਼ਟਰੀ ਮੁਦਰਾ ਭਾਰਤੀ ਰੁਪਈਆ, ਰਾਸ਼ਟਰੀ ਜਲ ਜੀਵ ਆ ਡੋਲਫਿਨ, ਰਾਸ਼ਟਰੀ ਪੁਰਸਕਾਰ ਆ ਭਾਰਤ ਰਤਨ, ਰਾਸ਼ਟਰੀ ਫਸਲ ਆ ਚੌਲ, ਰਾਸ਼ਟਰੀ ਪਰਬਤ ਆ ਨੰਦਾ ਦੇਵੀ, ਰਾਸ਼ਟਰੀ ਡਾਂਸ ਆ ਭਾਰਤ ਨਟਿਅਮ, ਰਾਸ਼ਟਰੀ ਕਿਲ੍ਹਾ ਵਾ ਲਾਲ ਕਿਲ੍ਹਾ। ਸੋ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ। ਤੇ ਨੈਕਸਟ ਕੁਐਸਚਨ, ਹਾਲ ਹੀ ਵਿੱਚ 17ਵੇਂ ਰਿਆਨ ਇੰਟਰਨੈਸ਼ਨਲ ਚਿਲਡਰਨ ਫੈਸਟੀਵਲ 2023 ਦਾ ਉਦਘਾਟਨ ਕਿੱਥੇ ਹੋਇਆ? ਤਾਂ ਇਹ 17ਵੇਂ ਰਿਆਨ ਇੰਟਰਨੈਸ਼ਨਲ ਫੈਸਟੀਵਲ ਦਾ ਉਦਘਾਟਨ ਨਵੀਂ ਦਿੱਲੀ ਦੇ ਵਿੱਚ ਹੋਇਆ। Option C is the right answer. Next question, ਹਾਲ ਹੀ ਵਿੱਚ ਇੰਟਰਨੈਸ਼ਨਲ ਮੋਨੀਟਰੀ ਫੰਡ ਅਰਥ ਵਿਵਸਥਾ ਨੂੰ ਸਥਿਰ ਕਰਨ ਲਈ ਕਿਸ ਦੇਸ਼ ਨੂੰ 337 ਮਿਲੀਅਨ ਡਾਲਰ ਦੇਵੇਗਾ? ਹਾਂਜੀ, ਇੰਟਰਨੈਸ਼ਨਲ ਮੋਨੀਟਰੀ ਫੰਡ ਹੈ ਜੋ ਇਹ ਅਰਥ ਵਿਵਸਥਾ ਨੂੰ ਸਥਿਰ ਕਰਨ ਦੇ ਲਈ ਸ਼੍ਰੀਲੰਕਾ ਨੂੰ 337 ਮਿਲੀਅਨ ਡਾਲਰ ਦੇਵੇਗਾ। Option C is the right answer. Sri Lanka ਨੂੰ ਕੌਣ ਦੇਵੇਗਾ? International monetary fund. ਇਸ ਦੀ ਸਥਾਪਨਾ 1945 ਦੇ ਵਿੱਚ ਹੋਈ ਸੀ। ਇਸ ਦਾ ਹੈੱਡਕੁਆਰਟਰ ਅਮਰੀਕਾ ਦੇ ਵਾਸ਼ਿੰਗਟਨ DC ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਪ੍ਰੈਜ਼ੀਡੈਂਟ ਆ ਕ੍ਰਿਸਟਲੀਨਾ ਜੋਰਜੀਵਾ। ਹੁਣ ਸ਼੍ਰੀਲੰਕਾ ਨੂੰ ਇਹ ਡਾਲਰ ਦੇਵੇਗਾ, ਮਤਲਬ ਅਰਥ ਵਿਵਸਥਾ ਦੇ ਵਿੱਚ ਸੁਧਾਰ ਕਰਨ ਲਈ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸ਼੍ਰੀਲੰਕਾ। ਸ਼੍ਰੀਲੰਕਾ ਦੀ ਕੈਪੀਟਲ ਕੀ ਆ? ਕੋਲੰਬੋ, ਸ਼੍ਰੀ ਜੇਵਰਧਨਪੁਰਮ ਕੋਟੇ। ਜਿਹੜੀ ਕੋਲੰਬੋ ਆ, ਇਹ ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੇਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ ਅਤੇ ਪ੍ਰੈਜ਼ੀਡੈਂਟ ਆ ਰਨਿਲ ਬਿਕਰਮ ਸਿੰਘੇ। ਠੀਕ ਹੈ ਜੀ। ਤੇ ਸ਼੍ਰੀਲੰਕਾ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਸੰਯੁਕਤ ਅਭਿਆਸ ਮਿੱਤਰ ਸ਼ਕਤੀ 2023 ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਹੋਇਆ। ਫੀਫਾ ਨੇ ਸ਼੍ਰੀਲੰਕਾ ਦੀ ਫੁੱਟਬਾਲ ਫੈਡਰੇਸ਼ਨ ਤੋਂ ਪਾਬੰਦੀ ਹਟਾ ਦਿੱਤੀ। ਸ਼੍ਰੀਲੰਕਾ ਦੇ ਵਿੱਚ ਕੰਡੀ ਸਾਲਾ ਪਰਹੇਰਾ ਮਨਾਇਆ ਗਿਆ। ਸ਼੍ਰੀਲੰਕਾ ਦੇ ਹਰਫਨ ਮੌਲਾ ਵਨਿੰਦੂ ਹਸਾਰੰਗਾ ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਲਿਆ। ਭਾਰਤ ਸ਼੍ਰੀਲੰਕਾ ਨੂੰ ਡਿਜੀਟਲ ਪਛਾਣ ਪ੍ਰੋਜੈਕਟ ਲਈ 45 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇਵੇਗਾ। ਨੈਕਸਟ ਕੁਐਸਚਨ, SBI ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਕਦੋਂ ਤੱਕ ਮਹਿਲਾ ਵੋਟਰਾਂ ਦੀ ਗਿਣਤੀ ਪੁਰਸ਼ਾਂ ਨਾਲੋਂ ਵੱਧ ਜਾਵੇਗੀ?
ਹਾਂਜੀ, recently State Bank of India ਨੇ ਇੱਕ ਰਿਪੋਰਟ ਕੱਢੀ ਹੈ, ਜਿਸ ਦੇ ਅਕੋਰਡਿੰਗ ਮਹਿਲਾ ਵੋਟਰਾਂ ਦੀ ਗਿਣਤੀ ਪੁਰਸ਼ਾਂ ਦੇ ਨਾਲੋਂ ਵੱਧ ਜਾਵੇਗੀ 2029 ਤੱਕ। Option number B is the right answer. Next question, ਕਿਸ ਦੇਸ਼ ਨੇ ਹਾਲ ਹੀ ਵਿੱਚ 33 ਦੇਸ਼ਾਂ ਦੇ ਨਾਗਰਿਕਾਂ ਲਈ ਵੀਜ਼ਾ ਲੋੜਾਂ ਨੂੰ ਖਤਮ ਕਰ ਦਿੱਤਾ ਹੈ? ਹਾਂਜੀ, 33 ਦੇਸ਼ਾਂ ਦੇ ਨਾਗਰਿਕਾਂ ਲਈ ਵੀਜ਼ਾ ਲੋੜਾਂ ਨੂੰ ਖਤਮ ਕੀਤਾ ਈਰਾਨ ਨੇ। Option B is the right answer. ਹੁਣ ਈਰਾਨ ਨੇ ਖਤਮ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਈਰਾਨ, ਈਰਾਨ ਦੀ ਕੈਪੀਟਲ ਆ ਤਹਿਰਾਨ, ਕਰੰਸੀ ਆ ਈਰਾਨੀ ਰਿਆਲ, ਪ੍ਰੈਜ਼ੀਡੈਂਟ ਆ ਇਬਰਾਹਿਮ ਰਈਸੀ। ਈਰਾਨ ਨੇ ਨੂਰ 3 ਸੈਟੇਲਾਈਟ ਨੂੰ ਆਰਬਿਟ ਵਿੱਚ ਲਾਂਚ ਕੀਤਾ, ਵੈਰੀ ਇੰਪੋਰਟੈਂਟ। ਈਰਾਨ ਨੇ ਮੁਹਾਜਿਰ 10 ਡਰੋਨ ਦਾ ਉਦਘਾਟਨ ਕੀਤਾ। ਈਰਾਨ ਸੰਘਾਈ ਸਹਿਯੋਗ ਸੰਗਠਨ ਦਾ ਨਵਾਂ ਸਥਾਈ ਚੇਅਰਮੈਨ ਬਣਿਆ, ਸੌਰੀ, ਸਥਾਈ ਚੇਅਰਮੈਨ ਨਹੀਂ, ਸਥਾਈ ਮੈਂਬਰ ਬਣਿਆ, ਠੀਕ ਹੈ। ਸਥਾਈ ਮਤਲਬ ਪੱਕੇ ਤੌਰ ਤੇ ਮੈਂਬਰ ਬਣਿਆ ਈਰਾਨ ਸੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ ਦਾ। ਈਰਾਨ ਨੇ ਦੂਜੇ ਫੌਜੀ ਉਪਗ੍ਰਹਿ ਨੂਰ 2 ਦਾ ਸਫਲ ਪ੍ਰੀਖਣ ਕੀਤਾ। ਈਰਾਨ ਨੇ ਨਵੀਂ ਪੀੜ੍ਹੀ ਦੀ ਬੈਲਿਸਟਿਕ ਮਿਜ਼ਾਈਲ ਖੈਬਰ ਸਫਲਤਾਪੂਰਵਕ ਲਾਂਚ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਜਾਰੀ ਕੀਤੇ ਗਏ IUCN red list update ਦੇ ਅਨੁਸਾਰ ਤਾਜ਼ੇ ਪਾਣੀ ਦੀਆਂ ਮੱਛੀਆਂ ਦੀ ਕਿੰਨੀ ਪ੍ਰਤੀਸ਼ਤ ਲੁਪਤ ਹੋਣ ਦੀ ਕੰਗਾਰ ਤੇ ਆ? ਜਿਹੜੀ ਇਹ ਪ੍ਰਜਾਤੀ ਆ ਤਾਜ਼ੇ ਪਾਣੀ ਦੀਆਂ ਮੱਛੀਆਂ ਦੀ, ਇਹ ਕਿੰਨੇ ਪ੍ਰਤੀਸ਼ਤ ਲੁਪਤ ਹੋਣ ਦੀ ਕੰਗਾਰ ਤੇ ਆ? ਜਦੋਂ ਵੀ ਰੈੱਡ ਲਿਸਟ ਦੀ ਗੱਲ ਹੁੰਦੀ ਹੈ, ਰੈੱਡ ਲਿਸਟ ਦੇ ਵਿੱਚ ਉਹ ਪ੍ਰਜਾਤੀ ਜਾਂਦੀ ਹੈ ਜਿਹੜੀ ਲੁਪਤ ਹੋਣ ਦੀ ਕਗਾਰ ਤੇ ਆ, ਠੀਕ ਹੈ, ਲੁਪਤ ਹੋਣ ਦੇ ਕੰਢੇ ਤੇ ਆ, ਮਤਲਬ ਲੁਪਤ ਹੋ ਰਹੀ ਆ, ਪੂਰੀ ਤਰ੍ਹਾਂ ਖਤਮ ਹੋਣ ਦੇ ਲਈ ਹੋਣ ਵਾਲਾ, ਠੀਕ ਹੈ, ਹੋਣ ਵਾਲੀ ਹੈ ਜਾਂ ਰੈੱਡ ਲਿਸਟ ਉੱਥੇ ਗੱਲ ਹੁੰਦੀ ਹੈ। ਪਰ ਜਿਹੜੀ ਇਹ ਰਿਪੋਰਟ ਕੱਢੀ ਹੈ, ਇਹ ਕੱਢੀ ਹੈ IUCN red list update ਨੇ। IUCN ਯਾਨੀ ਕਿ International Union for Conservation Nature, ਤੇ ਇਸ ਨੇ ਰਿਪੋਰਟ ਕੱਢੀ ਹੈ ਜਿਸ ਦੇ ਅਕੋਰਡਿੰਗ 1/4 ਹਿੱਸਾ ਵਾ ਜਿਹੜਾ ਮੱਛੀਆਂ ਦਾ, ਉਹ ਲੁਪਤ ਹੋਣ ਦੀ ਕੰਗਾਰ ਤੇ ਆ ਤਾਜ਼ੇ ਪਾਣੀ ਦੀਆਂ, ਠੀਕ ਹੈ, ਯਾਨੀ ਕਿ 25%। Option B is the right answer. Next question, ਹਾਲ ਹੀ ਵਿੱਚ ਹਾਂਜੀ, ਹਾਲ ਹੀ ਵਿੱਚ ਯੂਨੀਡਰੋਇਟ, ਵੈਸੇ ਤਾਂ ਇਹਨੂੰ UNIDROIT ਬੋਲਦੇ ਆ, ਜਿਸ ਦੀ ਫੁੱਲ ਫਾਰਮ ਆ International Institute for Unification of Private Law, ਤੇ ਇਸ ਲਈ ਚੁਣਿਆ ਜਾਣ ਵਾਲਾ ਪਹਿਲਾ ਭਾਰਤੀ ਕੌਣ ਆ? ਇਹ ਅਸਲ ਦੇ ਵਿੱਚ ਇਹਦੇ ਵਿੱਚ ਚੁਣੀ ਜਾਣ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਆ, ਇਹ ਆ ਇਹ, ਠੀਕ ਹੈ, ਕੁਐਸਚਨ। ਤਾਂ ਉਹ ਭਾਰਤੀ ਮਹਿਲਾ ਹੈ ਜੀ ਓਮਾ ਸੇਖਰ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਪਰਮ ਸੈਨ ਨੂੰ ਇਹ PFRDA ਦਾ ਬੋਰਡ ਦਾ ਪਾਰਟ ਟਾਈਮ ਮੈਂਬਰ ਚੁਣਿਆ ਗਿਆ। ਫਾਤਿਮਾ ਬਸੀਮ ਸਿਆਚਿਨ ਗਲੇਸ਼ੀਅਰ ਦੇ ਆਪਰੇਸ਼ਨਲ ਪੋਸਟ ਤੇ ਤਾਇਨਾਤ ਹੋਣ ਵਾਲੀ ਪਹਿਲੀ ਮਹਿਲਾ ਮੈਡੀਕਲ ਆਫੀਸਰ ਬਣੀ। KS ready ਨੂੰ ਹੈਦਰਾਬਾਦ ਸਿਟੀ ਪੁਲਿਸ ਕਮਿਸ਼ਨਰ ਚੁਣਿਆ ਗਿਆ। ਸੈਮ ਆਲਟਮੈਨ ਨੂੰ ਓਪਨ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ CEO ਵਜੋਂ ਚੁਣਿਆ ਗਿਆ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਮੇਡ ਫॉर ਇੰਡੀਆ ਕ੍ਰਿਤਰਿਮ AI ਦਾ ਉਦਘਾਟਨ ਕੀਤਾ ਹੈ? ਹਾਂਜੀ, ਮੇਡ ਫॉर ਇੰਡੀਆ ਕ੍ਰਿਤਰਿਮ, ਕ੍ਰਿਤਰਿਮ ਆ ਜਿਹੜਾ ਇਹ ਸੰਸਕ੍ਰਿਤ ਦਾ ਸ਼ਬਦ ਆ ਜਿਸ ਦਾ ਮਤਲਬ ਆ ਆਰਟੀਫਿਸ਼ੀਅਲ ਇੰਟੈਲੀਜੈਂਸ। ਇਸ ਦਾ ਉਦਘਾਟਨ ਕੀਤਾ ਓਲਾ ਦੇ ਫਾਊਂਡਰ ਭਾਵਿਸ਼ ਅਗਰਵਾਲ ਨੇ। Option number B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਓਲਾ ਦੇ ਫਾਊਂਡਰ ਭਾਵਿਸ਼ ਅਗਰਵਾਲ। ਨੈਕਸਟ ਕੁਐਸਚਨ, ਤਾਜ਼ਾ ਰਿਪੋਰਟ ਦੇ ਅਨੁਸਾਰ ਮੌਜੂਦਾ ਵਿੱਤੀ ਸਾਲ ਵਿੱਚ ਭਾਰਤ ਦਾ ਸ਼ੁੱਧ ਸਿੱਧਾ ਟੈਕਸ ਸੰਗ੍ਰਹਿ ਕਿੰਨੇ ਪ੍ਰਤੀਸ਼ਤ ਵਧਿਆ ਹੈ? ਹਾਂਜੀ, ਇੱਕ ਰਿਪੋਰਟ ਕੱਢੀ ਗਈ ਹੈ ਜਿਸ ਦੇ ਅਕੋਰਡਿੰਗ ਭਾਰਤ ਦਾ ਸਿੱਧਾ ਟੈਕਸ ਸੰਗ੍ਰਹਿ 23.4% ਵਧਿਆ। Option number C is the right answer. Next question, ਹਾਲ ਹੀ ਵਿੱਚ ਕਿਸ ਦੇਸ਼ ਦੇ ਸੁਲਤਾਨ ਭਾਰਤ ਦੇ 3 ਦਿਨਾਂ ਦੇ ਦੌਰੇ ਤੇ ਆਏ ਆ? ਹਾਂਜੀ, ਰੀਸੈਂਟਲੀ ਭਾਰਤ ਦੇ 3 ਦਿਨਾਂ ਦੀ ਯਾਤਰਾ ਤੇ ਆਏ ਆ ਸੁਲਤਾਨ ਓਮਾਨ ਦੇ। Option number B is the right answer. Oman ਦੇ ਸੁਲਤਾਨ ਆਏ ਆ, ਠੀਕ ਹੈ। ਤੇ ਇਹਨਾਂ ਦਾ ਨਾਮ ਕੀ ਆ ਓਮਾਨ ਦੇ ਸੁਲਤਾਨ ਦਾ? ਹੈਥਮ ਬਿਨ ਤਾਰਿਕ। ਹੁਣ ਓਮਾਨ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਓਮਾਨ। ਓਮਾਨ ਦੀ ਕੈਪੀਟਲ ਆ ਮਸਕਟ, ਕਰੰਸੀ ਆ ਓਮਾਨੀ ਰਿਆਲ ਤੇ ਇੱਥੋਂ ਦੇ ਸੁਲਤਾਨ ਤੇ ਇਹੀ ਨੇ ਹੈਥਮ ਬਿਨ ਤਾਰਿਕ, ਜਿਹੜੇ ਕਿ ਆਪਣੇ ਦੇਸ਼ ਭਾਰਤ ਵਿੱਚ ਆਏ ਆ। ਨੈਕਸਟ ਕੁਐਸਚਨ, ਭਾਰਤੀ ਫੌਜ ਕਿਸ ਦੇਸ਼ ਦੁਆਰਾ ਹਾਲ ਹੀ ਵਿੱਚ ਪ੍ਰਦਾਨ ਕੀਤੇ ਗਏ ਬੰਦ ਕੀਤੇ ਜਹਾਜ਼ ਨੂੰ ਦੁਬਾਰਾ ਸ਼ਾਮਿਲ ਕਰੇਗੀ? ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮਾਲਦੀਪ ਦੇ ਨਾਲ ਜਿਹੜੇ ਭਾਰਤ ਦੇ ਸਬੰਧ ਆ ਉਹ ਡਾਮਾਡੋਲ ਹੋ ਰਹੇ ਆ, ਮਤਲਬ ਵਿਗੜ ਰਹੇ ਆ। ਜੇ ਕਿਉਂ ਵਿਗੜ ਰਹੇ ਆ? ਕਿਉਂਕਿ ਮਾਲਦੀਪ ਦੇ ਜਿਹੜੇ ਨਵੇਂ ਪ੍ਰੈਜ਼ੀਡੈਂਟ ਬਣੇ ਆ ਮੁਹੰਮਦ ਮੋਇਜ਼ੂ, ਉਹਨਾਂ ਨੂੰ ਚਾਈਨਾ ਸਪੋਰਟ ਕਰ ਰਿਹਾ ਸੀ, ਯਾਨੀ ਕਿ ਚੀਨ ਦੇਸ਼ ਸਪੋਰਟ ਕਰ ਰਿਹਾ ਸੀ। ਜਿਹਨੂੰ ਸਾਡਾ ਦੇਸ਼ ਭਾਰਤ ਸਪੋਰਟ ਕਰ ਰਿਹਾ ਸੀ, ਉਹ ਚੋਣਾਂ ਵਿੱਚੋਂ ਹਾਰ ਗਿਆ। ਤਾਂ ਹੁਣ ਮਾਲਦੀਪ ਆ ਜਿਹੜਾ ਪੂਰੀ ਤਰ੍ਹਾਂ ਚਾਈਨਾ ਦੇ ਇਨਕਲਾਈਨਡ ਆ, ਆਪਣੇ ਦੇਸ਼ ਭਾਰਤ ਦੇ ਨਾਲ ਜੋ ਵੀ ਉਹਦੇ ਸਮਝੌਤੇ ਸੀ, ਐਗਰੀਮੈਂਟ ਸੀ, ਉਹਨਾਂ ਨੂੰ ਖਤਮ ਕਰ ਰਿਹਾ ਹੌਲੀ ਹੌਲੀ ਕਰਕੇ। ਮਾਲਦੀਪ ਇੱਕ ਆਪਣਾ ਗਵਾਂਢੀ ਦੇਸ਼ ਆ ਜਿੱਥੇ ਹਿੰਦ ਮਹਾਸਾਗਰ ਦੇ ਥਰੂ ਸਾਨੂੰ ਵਪਾਰ ਕਰਨਾ ਵਾ ਜਿਹੜਾ ਉਹ ਈਜ਼ੀ ਹੁੰਦਾ ਵਾ, ਠੀਕ ਹੈ। ਤੇ ਮਾਲਦੀਪ ਨਾਲ ਸਾਡੇ ਸੰਬੰਧ ਆ ਜਿਹੜੇ ਵਿਗੜ ਰਹੇ ਆ, ਇਹ ਭਾਰਤ ਲਈ ਵੀ ਕੋਈ ਵਧੀਆ ਗੱਲ ਨਹੀਂ ਗੀ। ਤਾਂ ਮਾਲਦੀਪ ਨੇ ਇੱਕ ਭਾਰਤ ਦਾ ਭਾਰਤੀ ਜਹਾਜ਼ ਆ INS, ਇਸ ਨੂੰ ਭਾਰਤ ਨੇ ਮਾਲਦੀਪ ਨੂੰ ਹਿੰਦ ਮਹਾਸਾਗਰ ਵਿੱਚ ਤਾਇਨਾਤ ਕਰਨ ਲਈ ਗਿਫਟ ਦੇ ਰੂਪ ਵਿੱਚ ਦਿੱਤਾ ਸੀ ਤੇ ਹੁਣ ਇਸ ਨੂੰ ਮਾਲਦੀਪ ਨੇ ਸੇਵਾ ਮੁਕਤ ਕਰਤਾ ਤੇ ਹੁਣ ਇਹ ਭਾਰਤੀ ਸੈਨਾ ਵਿਸ਼ਾਖਾਪਟਨਮ ਦੇ ਵਿੱਚ ਇਹਨੂੰ ਸ਼ਾਮਿਲ ਕਰੇਗੀ, ਵਿਸ਼ਾਖਾਪਟਨਮ ਦੇ ਵਿੱਚ ਲੈ ਕੇ ਆਵੇਗੀ, ਠੀਕ ਹੈ। ਤੇ ਉੱਥੇ ਨੇਵਲ ਦੇ ਵਿੱਚ ਸ਼ਾਮਿਲ ਕੀਤਾ ਜਾਵੇਗਾ ਤੇ ਮਾਲਦੀਪ ਦੁਆਰਾ ਬੰਦ ਕੀਤਾ ਗਿਆ ਵਾ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਠੀਕ ਹੈ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਮਾਲਦੀਪ ਨੇ ਇਸ ਜਹਾਜ਼ ਨੂੰ ਵਾਪਸ ਕੀਤਾ ਵਾ। ਤੇ ਹੁਣ ਮਾਲਦੀਪ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮਾਲਦੀਪ ਮੈਪ ਦੇ ਵਿੱਚ। ਮਾਲਦੀਪ ਦੀ ਕੈਪੀਟਲ ਆ ਮਾਲੇ, ਕਰੰਸੀ ਆ ਮਾਲਦੀਵੀਅਨ ਰੁਪਈਆ ਅਤੇ ਪ੍ਰੈਜ਼ੀਡੈਂਟ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ ਮੁਹੰਮਦ ਮੋਇਜ਼ੂ, ਨਵੇਂ ਬਣੇ ਆ ਜਿਹੜੇ, ਠੀਕ ਹੈ। ਤੇ ਮਾਲਦੀਪ ਭਾਰਤ ਵਿੱਚ ਹਾਈਡਰੋਗ੍ਰਾਫਿਕ ਸਰਵੇਖਣ ਸਮਝੌਤਾ ਖਤਮ ਕਰੇਗਾ। ਭਾਰਤ ਸਰਕਾਰ ਨੇ ਮਾਲਦੀਪ ਤੋਂ 75 ਭਾਰਤੀ ਸੈਨਿਕ ਵੀ ਵਾਪਸ ਬੁਲਾਉਣ ਦਾ ਫੈਸਲਾ ਕੀਤਾ। ਉਹ ਵੀ ਭਾਰਤੀ ਸੈਨਿਕ ਇਹਨਾਂ ਨੇ ਵਾਪਸ ਕਰਨ ਦਾ ਉਹ ਰੱਖਿਆ ਵਾ ਮੁੱਦਾ, ਤੇ ਭਾਰਤ ਨੇ ਵੀ ਬੁਲਾਉਣ ਦਾ ਫੈਸਲਾ ਕਰ ਲਿਆ ਕਿ ਹਾਂ, ਅਸੀਂ ਵਾਪਸ ਬੁਲਾਉਣੇ ਆ। ਰਿਲਾਇੰਸ ਜੀਓ ਨੇ ਮਾਲਦੀਵ ਨੂੰ high speed optical fibre cable ਨਾਲ ਜੋੜਨ ਦਾ ਕੰਮ ਪੂਰਾ ਕੀਤਾ। ਮਾਲਦੀਵ ਦੇ ਵਿੱਚ ਏਸ਼ੀਆ ਸਰਫਿੰਗ ਚੈਂਪੀਅਨ ਕਰਵਾਈ ਗਈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.